ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ? ਸੋਥਾ ਸਾਹਿਬ, ਯੂਸਫ। ਅੱਛਾ ਦੋਸਤੋ, ਅੱਜ ਮੈਂ ਲਾਈਵ ਇਸ ਕਰਕੇ ਹੋ ਰਿਹਾ ਹਾਂ ਕਿ ਕਿ ਕਿਉਂਕਿ ਕੱਲ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਸੇ ਚੈਨਲ ਤੇ ਰਾਹੁਲ ਗਾਂਧੀ ਜੀ ਬਾਰੇ ਬਹੁਤ ਮਾੜੀ ਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਔਰ ਇਸ ਸ਼ਬਦਾਵਲੀ ਨੇ ਇਹ ਤੈਅ ਕਰਤਾ ਕਿ ਮੁੱਖ ਮੰਤਰੀ ਸਾਹਿਬ, ਜਿਹੜਾ ਪਿਛਲੇ ਦਿਨੀ ਹਾਦਸੇ ਹੋਏ, ਅ- ਜਿਹੜਾ ਕੰਮ ਹੋਇਆ ਕਿਸਾਨ ਯੂਨੀਅਨ ਦੇ ਨਾਲ, ਉਹ ਕਿਉਂ ਹੋਇਆ ਤੇ ਕਿਵੇਂ ਹੋਇਆ, ਇਹਨੇ ਸਾਬਤ ਕਰਤਾ ਕਿ ਮੁਕੰਮਲ ਤੌਰ ਤੇ ਮੁੱਖ ਮੰਤਰੀ ਸਾਹਿਬ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਇਹਦਾ ਅੰਦਾਜ਼ਾ ਕਿਵੇਂ ਲਾਇਆ ਜਾ ਸਕਦਾ ਹੈ? ਇਸ ਤਰ੍ਹਾਂ ਦੀ ਸ਼ਬਦਾਵਲੀ ਰਾਹੁਲ ਗਾਂਧੀ ਬਾਰੇ, ਪਹਿਲਾਂ ਦੋ ਵਾਰੀ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਤੇ ਤਿੰਨ ਸਾਲ ਮੁੱਖ ਮੰਤਰੀ ਰਹੇ, ਲੇਕਿਨ ਇਸ ਤੋਂ ਪਹਿਲਾਂ ਇਹੋ ਜਿਹੀ ਸ਼ਬਦਾਵਲੀ ਇਹਨਾਂ ਨੇ ਯੂਜ਼ ਨਹੀਂ ਕੀਤੀ। ਅਚਨਚੇਤ, ਕਿਉਂਕਿ ਮੈਂ ਪਾਰਲੀਮੈਂਟ 'ਚ ਬੈਠਾ ਵੇਖਦਾ ਹੁੰਦਾ, ਦੋ ਚਾਰ ਬੰਦਿਆਂ ਨੂੰ ਉਹਨਾਂ ਨੇ ਛੱਡਿਆ ਹੈ ਕਿ ਰਾਹੁਲ ਗਾਂਧੀ ਦੇ ਬਾਰੇ ਜਿੰਨੀ ਮਾੜੀ ਟਿੱਪਣੀ ਕਰ ਸਕੋ ਤੁਸੀਂ ਕਰਨੀ ਹੈ, ਇਹ ਬੀਜੇਪੀ ਦਾ ਕੰਮ ਹੈ। ਸੋ ਬੀਜੇਪੀ ਦੇ ਨਾਲ ਰਲ ਕੇ ਰਾਹੁਲ ਗਾਂਧੀ ਨੂੰ ਆਪਣੇ ਆਪ ਨੂੰ ਉਹਨਾਂ ਦੇ ਬਾਰੇ ਇਹੋ ਜਿਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ। ਕੀ ਕਿਹਾ? ਪਹਿਲਾਂ ਕਿਹਾ ਰਾਹੁਲ ਗਾਂਧੀ ਲੀਡਰ ਬਣਨ ਦੇ ਕਾਬਿਲ ਨਹੀਂ ਹੈ। ਲੀਡਰ ਕਿਸ ਨੂੰ ਲੋਕ ਸਮਝਦੇ ਆ ਬਈ ਮਾਨ ਸਾਹਿਬ? ਲੀਡਰ ਕੌਣ ਹੁੰਦਾ ਹੈ? ਜਿਹੜਾ ਲੋਕਾਂ ਦਾ ਨੁਮਾਇੰਦਾ ਹੁੰਦਾ ਹੈ। ਮੇਰਾ ਖਿਆਲ ਰਾਹੁਲ ਗਾਂਧੀ ਪੰਜ ਵਾਰੀ ਲੋਕਾਂ ਨੇ ਚੁਣਾਵ ਉਹਨਾਂ ਨੂੰ ਜਿਤਾਇਆ ਤੇ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਪੰਜ ਵਾਰ, ਤੇ ਜਿੱਤਿਆ ਹੋਇਆ ਬੰਦਾ ਹੀ ਲੀਡਰ ਹੁੰਦਾ ਹੈ। ਕੋਈ ਲੀਡਰ ਕੋਈ ਫਰਿਸ਼ਤਾ ਥੋੜੀ ਹੁੰਦਾ ਹੈ। ਤੁਸੀਂ ਆਪਣੇ ਆਪ ਨੂੰ ਮੁੱਖ ਮੰਤਰੀ ਸਮਝਦੇ ਹੋ ਕਿਉਂਕਿ ਤੁਸੀਂ ਜਿੱਤੇ ਹੋਏ ਹੋ, ਤੁਸੀਂ ਜਿੱਤੇ ਤਾਂ ਲੀਡਰ ਬਣੇ। ਲੀਡਰ ਕਿਸ ਨੂੰ ਕਿਹਾ ਜਾਂਦਾ, ਮੈਨੂੰ ਇਹ ਦੱਸੋ। ਜਿਹੜਾ ਚੁਣਾਵ ਜਿੱਤ ਜਾਂਦਾ ਉਹਨੂੰ ਲੀਡਰ ਕਹਿੰਦੇ ਆ। ਆ ਖੋਲੀ ਯਾਰ, ਉਹਨੂੰ ਲੀਡਰ ਕਹਿੰਦੇ ਆ। ਦੂਜਾ, ਤੁਸੀਂ ਰਾਹੁਲ ਗਾਂਧੀ ਬਾਰੇ ਟਿੱਪਣੀ ਕੀਤੀ ਕਿ ਰਾਹੁਲ ਗਾਂਧੀ ਅ, ਰੱਬ ਨੇ ਰਾਹੁਲ ਗਾਂਧੀ ਨੂੰ ਨੇਤਾ ਵਾਲੇ ਗੁਣ ਨਹੀਂ ਦਿੱਤੇ। ਉਹ ਕੈਸੇ ਗੁਣ ਹੁੰਦੇ ਆ, ਜ਼ਰਾ ਮੈਨੂੰ ਦੱਸ ਦਿਓ। ਨੇਤਾ 'ਚ ਕੀ ਗੁਣ ਹੁੰਦੇ ਆ ਜਿਹੜੇ ਰਾਹੁਲ ਗਾਂਧੀ 'ਚ ਨਹੀਂ? ਅ, ਮੇਰਾ ਖਿਆਲ ਸਭ ਤੋਂ ਸਾਦਗੀ ਦੇ ਨਾਲ ਰਾਹੁਲ ਗਾਂਧੀ ਜ਼ਿੰਦਗੀ ਜਿਉਂਦੇ ਆ। ਰਾਹੁਲ ਗਾਂਧੀ ਨੇ ਦੇਸ਼ ਦੇ ਆਮ ਜਨਤਾ ਨੂੰ, ਲੋਕਾਂ ਨੂੰ ਪੈਦਲ ਯਾਤਰਾ, ਉਸ ਤੋਂ ਪਹਿਲਾਂ ਗਰੀਬਾਂ ਦੇ ਘਰ, ਆਮ ਜਨਤਾ ਨੂੰ, ਮੋਟਰਸਾਈਕਲ ਵਾਲੀ ਨੂੰ ਮਿਲਣਾ, ਆਮ ਲੋਕਾਂ ਨੂੰ ਮਿਲਣਾ ਤੇ ਆਮ ਲੋਕਾਂ ਦੀ ਜ਼ਿੰਦਗੀ ਬਾਰੇ ਜਾਣਨਾ, ਇਹ ਸਾਰੇ ਗੁਣ ਹੈ। ਤੁਸੀਂ ਕਹਿੰਦੇ ਰੱਬ ਨੇ ਗੁਣ ਨਹੀਂ ਦਿੱਤੇ। ਤੇ ਰਾਜੇ ਵੜਿੰਗ ਵਰਗੇ, ਰਾਜੇ ਵੜਿੰਗ ਵਰਗੇ ਬਿਨਾਂ ਮਾਂ-ਬਾਪ ਦੇ ਲੋਕ, ਜਿਨ੍ਹਾਂ ਨੂੰ ਰਾਹੁਲ ਗਾਂਧੀ ਨੇ ਲੀਡਰ ਬਣਾਇਆ ਘਰੋਂ ਚੱਕ ਕੇ, ਜਿਨ੍ਹਾਂ ਦਾ ਪਿਤਾ ਸਰਪੰਚ ਵੀ ਨਹੀਂ ਸੀਗਾ, ਤੇ ਸਾਡੇ ਵਰਗੇ ਹਜ਼ਾਰਾਂ ਲੋਕਾਂ ਨੂੰ ਘਰਾਂ ਚੋਂ ਚੱਕ ਕੇ ਰਾਹੁਲ ਗਾਂਧੀ ਨੇ ਐਮਐਲਏ, ਮੰਤਰੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਇਆ। ਇਹ ਗੁਣ ਨਹੀਂ ਹੈ ਤਾਂ ਇਹ ਮੈਨੂੰ ਇਹ ਦੱਸੋ ਵੀ ਇਹ ਕਿਹੜਾ ਗੁਣ ਹੋਰ ਚਾਹੀਦਾ ਹੈ? ਕੀ ਗੁਣ ਚਾਹੀਦਾ ਰਾਹੁਲ ਗਾਂਧੀ ਛੋੜ ਇਸ ਤੋਂ ਬਿਨਾ? ਔਰ ਰਾਹੁਲ ਗਾਂਧੀ ਜੇ ਚਾਹੁੰਦੇ ਤਾਂ ਕੇਂਦਰ ਸਰਕਾਰ 'ਚ ਅੱਜ ਤੋਂ ਠੀਕ ਠੀਕ ਪੰਦਰਾਂ ਵਰੇ ਪਹਿਲਾਂ ਮੰਤਰੀ ਬਣ ਜਾਂਦੇ ਤੇ ਜੇ ਚਾਹੁੰਦੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣ ਜਾਂਦੇ, ਕਿਉਂਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਤਾਂ ਹੱਸ ਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਕਬੂਲ ਕਰ ਲੈਣਾ ਸੀਗਾ। ਲੇਕਿਨ ਉਹਨਾਂ 'ਚ ਇਸ ਪ੍ਰਕਾਰ ਦਾ ਕੋਈ ਲਾਲਚ ਨਹੀਂ ਸੀਗਾ ਕਿ ਮੈਂ ਮੰਤਰੀ ਬਣਨਾ ਕੇਂਦਰ 'ਚ ਜਾਂ ਮੈਂ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਉਹਨਾਂ ਨੇ ਕਿਹਾ, ਨਹੀਂ, ਅਭੀ ਮੇਰੇ ਕੋ ਦੇਸ਼ ਕੋ ਜਾਨਨਾ ਹੈ। ਸਾਰੀ ਕਾਂਗਰਸ ਕਹਿ ਰਹੀ ਸੀ ਤੁਸੀਂ ਮੰਤਰੀ ਬਣ ਜਾਓ, ਸਾਰੀ ਕਾਂਗਰਸ ਕਹਿ ਰਹੀ ਸੀ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾਓ। ਬਣਾਉਣਾ ਕਿਹਨੇ ਸੀ? ਮਾਂ ਨੇ, ਉਹਨਾਂ ਦੀ ਮਦਰ ਸੋਨੀਆ ਗਾਂਧੀ ਨੇ ਤੇ ਸਮੁੱਚੀ ਕਾਂਗਰਸ ਨੇ ਉਹਨਾਂ ਦੇ ਨਾਲ ਸੀ। ਲੇਕਿਨ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਚੁਣਿਆ, ਉਹ ਸਰਦਾਰ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਨੇ ਦਸ ਸਾਲ ਬਣਾਇਆ ਉਸ ਪਰਿਵਾਰ ਨੇ, ਔਰ ਉਹਦੇ ਵਿੱਚ ਰਾਹੁਲ ਗਾਂਧੀ ਵੀ ਸੀਗੇ। ਸੋ ਇਹ ਇਹ ਗੁਣ ਹੈ ਰਾਹੁਲ ਗਾਂਧੀ ਦੇ ਵਿੱਚ। ਕਦੇ ਕਦੇ ਉਹ ਆਪਣੇ ਨਾਨਕਿਆਂ ਕੋਲੇ ਇਟਲੀ ਚਲੇ ਜਾਂਦੇ ਆ। ਯਾਰ ਕਮਾਲ ਹੈ, ਆਪਦੇ ਨਾਨਕਿਆਂ ਕੋਲੇ ਕੋਈ ਜਾਣਾ ਗੁਨਾਹ ਹੈਗਾ? ਤੁਸੀਂ ਆਪਦੇ ਰਿਸ਼ਤੇਦਾਰੀ 'ਚ ਨਹੀਂ ਜਾਂਦੇ? ਤੁਸੀਂ ਆਪਦੇ ਬੱਚਿਆਂ ਦਾ ਦੇ ਪ੍ਰੋਗਰਾਮ 'ਚ ਜਾਂ ਰਿਸ਼ਤੇਦਾਰਾਂ ਦੇ ਪ੍ਰੋਗਰਾਮ 'ਚ ਜਾਂ ਨਾਨਕਿਆਂ ਦੇ ਜਾਂ ਦਾਦਕਿਆਂ ਦੇ ਤੁਸੀਂ ਨਹੀਂ ਜਾਂਦੇ? ਮੁੱਖ ਮੰਤਰੀ ਸਾਹਿਬ, ਇਹ ਸ਼ਬਦਾਵਲੀ ਤੁਹਾਡੀ ਨਹੀਂ ਹੋਣੀ ਚਾਹੀਦੀ ਜੋ ਤੁਸੀਂ ਇਹ ਗੱਲ ਕਹੀ ਹੈ। ਇਹ ਇੱਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀ। ਭਗਵੰਤ ਸਿੰਘ ਮਾਨ ਤਾਂ ਜੋ ਮਰਜ਼ੀ ਬੋਲਦੇ। ਇਹ ਬਿਲਕੁਲ ਸਰਾਸਰ ਤੁਸੀਂ ਗਲਤ ਇਤਰਾਜ਼ ਜਿਹੜੇ ਇਟਲੀ ਕਿਉਂ ਜਾਂਦੇ ਆ? ਉਹ ਕਹਿੰਦੇ ਚੰਦਰਯਾਨ ਵੀ ਜਲਦੀ ਲਾਂਚ ਹੋ ਗਿਆ ਸੀ, ਲੇਕਿਨ ਰਾਹੁਲ ਗਾਂਧੀ ਨਹੀਂ ਲਾਂਚ ਹੋਇਆ। ਮੈਨੂੰ ਤਾਂ ਇਹ ਸਮਝ ਨਹੀਂ ਆਈ ਵੀ ਰਾਹੁਲ ਗਾਂਧੀ ਨੇ ਲਾਂਚ ਹੋਣਾ ਕਿੱਥੇ ਹੈ? ਕੇਵਲ ਦੇਸ਼ ਦਾ ਪ੍ਰਧਾਨ ਮੰਤਰੀ ਬਣ ਕੇ ਲਾਂਚ ਹੋਇਆ ਜਾਂਦਾ ਹੈ। ਤੁਸੀਂ ਤਾਂ ਇੱਕ ਰਾਜ 'ਚ ਆਪਦੀ ਸਰਕਾਰ ਬਣਾ ਲਈ ਔਰ ਇੱਕ 'ਚ ਚਲੀ ਗਈ। ਤੁਸੀਂ ਆਪਣੇ ਆਪ ਨੂੰ ਲਾਂਚਿੰਗ ਕਹਿੰਦੇ ਹੋ ਤੁਹਾਡੀ ਵੀ ਅਸੀਂ ਬੜੇ ਕਾਮਯਾਬ ਮੁੱਖ ਮੰਤਰੀ ਹਾਂ। ਅੱਜ ਵੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਦੀਆਂ ਚਾਰ ਪੰਜ ਰਾਜਾਂ ਦੇ ਵਿੱਚ ਸਰਕਾਰਾਂ ਚੱਲ ਰਹੀਆਂ ਤੇ ਦੂਜੇ ਰਾਜਾਂ ਦੇ ਵਿੱਚ ਅਸੀਂ ਆਪੋਜੀਸ਼ਨ ਦੇ ਰੂਪ ਦਾ ਰੋਲ ਅਦਾ ਕਰ ਰਹੇ ਹਾਂ। ਸੌ ਤੋਂ ਵੱਧ ਮੈਂਬਰ ਆਫ ਪਾਰਲੀਮੈਂਟ ਹੈ ਰਾਹੁਲ ਗਾਂਧੀ, ਸੀਐਲਪੀ ਦਾ ਲੀਡਰ ਹੈ ਔਰ ਦੁਨੀਆ 'ਚ ਕਿਤੇ ਚਲਾ ਜਾਵੇ ਰਾਹੁਲ ਗਾਂਧੀ ਨੂੰ ਲੋਕ ਸਲਾਮ ਕਰਦੇ, ਦੂਰੋਂ ਦੇਖਣ ਆਉਂਦੇ ਹੈ। ਔਰ ਕਦੇ ਰਾਹੁਲ ਗਾਂਧੀ ਦੀ ਕੋਈ ਐਸੀ ਵੀਡੀਓ ਨਹੀਂ ਆਈ ਜਿਹਦੇ ਨਾਲ ਦੇਸ਼ ਨੂੰ ਤੇ ਹਿੰਦੁਸਤਾਨ ਨੂੰ ਸ਼ਰਮਿੰਦਾ ਹੋਣਾ ਪਵੇ। ਹਾਂ, ਪ੍ਰਾਊਡ ਜ਼ਰੂਰ ਫੀਲ ਹੋਇਆ ਹੋਣਾ ਕਿ ਅੱਜ ਰਾਹੁਲ ਗਾਂਧੀ ਨੇ ਆਹ ਲੜਾਈ ਲੜ ਰਿਹਾ, ਅੱਜ ਰਾਹੁਲ ਗਾਂਧੀ ਯਾਤਰਾ ਕਰ ਰਿਹਾ, ਅੱਜ ਰਾਹੁਲ ਗਾਂਧੀ ਗਰੀਬ ਦੇ ਘਰ ਬੈਠਾ ਹੈ, ਅੱਜ ਫਲਾਣੇ ਦਾ ਜੀਵਨ ਸੁਧਾਰਨ ਦਾ ਕੰਮ ਰਾਹੁਲ ਗਾਂਧੀ ਨੇ ਕੀਤਾ ਹੈ। ਔਰ ਇਹ ਕਿਹੜਾ ਅੱਜ ਦਾ ਕੰਮ ਹੈ? ਸਦੀਆਂ ਤੋਂ ਇਹ ਪਰਿਵਾਰ ਇਹ ਕੰਮ ਕਰ ਰਹੇ ਨੇ, ਸੋਨੀਆ ਗਾਂਧੀ ਤੋਂ ਲੈ ਕੇ। ਕੱਲ੍ਹ ਨੂੰ ਕੋਈ ਸੋਨੀਆ ਗਾਂਧੀ ਦੇ ਬਾਰੇ ਵੀ ਲੋਕਾਂ ਤੇ ਟਿੱਪਣੀਆਂ ਕਰਤੀ, ਕਿਸ ਤਰੀਕੇ ਨਾਲ ਵਿਧਵਾਪਨ ਗੁਜ਼ਾਰਿਆ ਸ਼੍ਰੀਮਤੀ ਸੋਨੀਆ ਗਾਂਧੀ ਨੇ, ਇਸ ਤਰੀਕੇ ਨਾਲ ਗੁਜ਼ਾਰਿਆ। ਦੱਸੋ, ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਉਹ ਵੀ ਨਹੀਂ ਬਣੇ, ਪਤੀ ਚਲੇ ਗਏ, ਇਸ ਦੇ ਬਾਵਜੂਦ ਵੀ ਕਿਆ ਉਹਨਾਂ ਨੇ ਲਿਆਕਤ ਦੇ ਨਾਲ, ਸਭਿਅਤਾ ਦੇ ਨਾਲ, ਬਿਨਾਂ ਕੋਈ ਦਾਗ ਲੱਗਣ ਤੇ ਸੋਨੀਆ ਗਾਂਧੀ ਜੀ ਨੇ, ਉਹਨਾਂ ਦਾ ਪੁੱਤਰ ਹੈ, ਰਾਜੀਵ ਗਾਂਧੀ ਦਾ ਪੁੱਤਰ ਹੈ, ਦੱਸੋ ਕੀ ਐਸੀ ਗੱਲ ਹੈ? ਨਹੀਂ ਤਾਂ ਰਾਜਨੀਤੀ ਕਰਦਿਆਂ ਨੂੰ ਲੋਕਾਂ ਨੂੰ ਚਾਰ ਚਾਰ ਸਾਲ ਹੋਏ ਆ, ਉਹਨਾਂ ਤੇ ਹਜ਼ਾਰਾਂ ਲੱਖਾਂ ਇਲਜ਼ਾਮ ਲੱਗ ਗਏ। ਸੋ ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਸੀ। ਲਾਸਟ ਗੱਲ, ਤੁਸੀਂ ਕਹਿੰਦੇ ਲਾਂਚ ਹੀ ਨਹੀਂ ਹੋਈ। ਮੈਨੂੰ ਨਹੀਂ ਪਤਾ ਵੀ ਲਾਂਚਿੰਗ ਕਿਵੇਂ ਹੁੰਦੀ ਹੈ। ਮੈਂਬਰ ਆਫ ਪਾਰਲੀਮੈਂਟ ਹੋ ਗਏ, ਸੀਐਲਪੀ ਦੇ ਲੀਡਰ ਹੋ ਗਏ, ਕਾਂਗਰਸ ਪਾਰਟੀ ਦਾ ਪ੍ਰਧਾਨ ਹੋ ਗਿਆ। ਤੁਸੀਂ ਕੱਲ੍ਹ ਨੂੰ ਮੈਨੂੰ ਵੀ ਕਹਿ ਦਿਓ, ਕਿਸੇ ਨੂੰ ਹੋਰ ਵੀ ਕਹਿ ਦਿਓਗੇ ਨਹੀਂ ਤਾਂ ਲਾਂਚਿੰਗ ਨਹੀਂ ਹੋਈ। ਤੁਹਾਡੀ ਤਾਂ ਚੰਗੀ ਤਰ੍ਹਾਂ ਲਾਂਚਿੰਗ ਹੋਈ ਹੈ ਨਾ ਮਾਨ ਸਾਹਿਬ। ਲਾਸਟ ਤੇ ਤੁਸੀਂ ਕਿਹਾ ਪਰ ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲ ਰਹੀ ਹੈ, ਹਜੇ ਵੀ ਚੱਲ ਰਹੀ ਹੈ। ਤੇ ਉਹ ਸੈਸ਼ਨ ਦਰਮਿਆਨ ਕਿ ਸੈਸ਼ਨ ਦਰਮਿਆਨ ਉਹ ਯੂ ਐਸ ਏ ਚਲੇ ਜਾਂਦੇ ਆ। ਅੱਛਾ ਵੀ, ਸੈਸ਼ਨ ਦੇ ਦਰਮਿਆਨ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਸਾਨੂੰ ਕਦੇ ਨਹੀਂ ਦਿਖੇ। ਦੇਸ਼ ਦਾ ਪ੍ਰਧਾਨ ਮੰਤਰੀ ਕਦੇ ਰਾਸ਼ਟਰਪਤੀ ਭਾਸ਼ਣ ਤੇ ਆਉਂਦੇ ਨੇ ਜਾਂ ਲਾਸਟ ਤੇ ਆਪਦੀ ਸਪੀਚ ਦੇਣ ਆਉਂਦੇ ਆ। ਅਸੀਂ ਤਾਂ ਦੇਖਿਆ ਨਹੀਂਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਰੋਜ਼ਾਨਾ ਪਾਰਲੀਮੈਂਟ 'ਚ ਬੈਠ ਕੇ ਸੁਣਦੇ ਆ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਤਾਂ ਕੀ ਬੈਠਣਾ, ਤੁਸੀਂ ਵੀ ਨਹੀਂ ਆਉਂਦੇ ਵਿਧਾਨ ਸਭਾ 'ਚ ਰੋਜ਼ ਤਾਂ ਜਨਾਬੇ ਆਲੀ। ਮੈਂ ਤਾਂ ਤੁਹਾਨੂੰ ਵੀ ਨਹੀਂ ਕਦੇ ਦੇਖਿਆ। ਤਿੰਨ ਦਿਨਾਂ ਦੇ ਵਿਧਾਨ ਸਭਾ 'ਚ ਤੁਸੀਂ ਕਿੰਨੇ ਦਿਨ ਗਾਇਬ ਰਹਿੰਦੇ ਹੋ? ਦੋ ਦਿਨ, ਇੱਕ ਦਿਨ ਆਉਂਗੇ। ਜ਼ਰਾ ਆਪਦੀ ਵੀ ਹਾਜ਼ਰੀ ਗਿਣ ਲਓ। ਤਾਂ ਦੇਸ਼ ਦਾ ਸਾਡਾ ਲੀਡਰ ਹੈ, ਪੂਰੀ ਦੁਨੀਆ 'ਚ ਜਾਣਾ ਪੈਂਦਾ ਹੈ ਕਿਤੇ। ਜੇ ਪ੍ਰਧਾਨ ਮੰਤਰੀ ਲੋਕ ਸਭਾ ਛੱਡ ਕੇ ਜਾ ਸਕਦਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾ ਸਕਦਾ, ਲੇਕਿਨ ਜੇ ਕਦੇ ਰਾਹੁਲ ਗਾਂਧੀ ਚਲਾ ਗਿਆ, ਉਹਦੇ ਤੇ ਇਤਰਾਜ਼ ਹੈ ਤੁਹਾਨੂੰ। ਸੋ ਰਾਹੁਲ ਗਾਂਧੀ ਨੂੰ ਲਾਂਚਿੰਗ ਦੀ ਜ਼ਰੂਰਤ ਨਹੀਂ ਹੈ ਜਨਾਬੇ ਆਲੀ, ਤੇ ਨਾ ਹੀ ਤੁਹਾਡੇ ਤੋਂ ਕੋਈ ਸਰਟੀਫਿਕੇਟ ਲੈਣ ਦੀ ਜ਼ਰੂਰਤ ਹੈ। He is already launched. ਔਰ ਨਾ ਹੀ ਕੋਈ ਉਹਨੂੰ ਇਸ ਗੱਲ ਦੀ ਪਰਵਾਹ ਹੈ ਕਿ ਮੈਂ ਲਾਂਚ ਹੋਣਾ ਹੈ ਤੇ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਹੈ। ਮੈਨੂੰ ਕਾਫੀ ਸਾਲ ਹੋ ਗਏ ਰਾਹੁਲ ਗਾਂਧੀ ਨਾਲ ਰਹਿੰਦਿਆਂ ਨੂੰ, ਉਹਦੇ ਮਨ 'ਚ ਕੋਈ ਲਾਲਸਾ ਨਹੀਂ। ਉਹ ਕਹਿੰਦਾ ਮੈਂ ਦੇਸ਼ ਦੀ ਸੇਵਾ ਕਰਨੀ ਹੈ ਔਰ ਸਧਾਰਨ ਤਰੀਕੇ ਨਾਲ ਰਹਿ ਕੇ ਕਰਨੀ ਹੈ, ਆਮ ਲੋਕਾਂ ਵਾਂਗ ਕਰਨੀ ਹੈ। ਸੋ ਰਾਹੁਲ ਗਾਂਧੀ ਦਾ ਮੁਕਾਬਲਾ ਕਰਨ ਵਾਸਤੇ ਹਜੇ ਕਈ ਸਦੀਆਂ ਲੱਗਣੀਆਂ। ਜ਼ਰੂਰੀ ਨਹੀਂ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਬਣ ਜੇ ਤਾਂ ਮੁੱਖ ਮੰਤਰੀ ਬਣ ਜੇ, ਉਹਦੇ ਤੋਂ ਕੋਈ ਸਿਆਣਾ ਨਹੀਂ ਹੁੰਦਾ। ਬਥੇਰੀ ਦੁਨੀਆ ਉਹਨਾਂ ਤੋਂ ਸਿਆਣੀ ਹੁੰਦੀ ਹੈ, ਬਥੇਰੀ ਦੁਨੀਆ ਸਿਆਣੀ ਹੁੰਦੀ ਹੈ। ਕਈ ਵਾਰੀ ਦਾਅ ਲੱਗ ਜਾਂਦਾ ਬੰਦੇ ਦਾ, ਉਹਨੂੰ ਲੱਗਦਾ ਕਿ ਮੇਰੇ ਤੋਂ ਤਾਂ ਸਿਆਣਾ ਹੀ ਕੋਈ ਨਹੀਂ, ਮੇਰੇ ਤੋਂ ਤਾਂ ਪਾਵਰਫੁਲ ਕੋਈ ਨਹੀਂ। ਹੁਣ ਮੈਂ ਕਹਾਂ ਕਿ ਰਾਜਾ ਵੜਿੰਗ ਤਿੰਨ ਵਾਰੀ ਬਣ ਗਿਆ ਜਾਂ ਮੇਰੇ ਤੋਂ ਤਾਂ ਸਿਆਣਾ ਹੀ ਕੋਈ ਨਹੀਂ, ਫਲਾਣਾ ਬੰਦਾ ਤਾਂ ਲਾਂਚ ਹੀ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਹੋ ਸਕਦਾ ਕੋਈ ਕੁਦਰਤ ਦਾ ਹੇਰ ਫੇਰ ਹੋਵੇ, ਲਾਂਚਿੰਗ ਦੀ ਉਹ ਕਾਬਲੀਅਤ ਨਹੀਂ, ਉਹਦਾ ਕੋਈ ਕਮੀ ਨਹੀਂ। ਪਰਿਵਾਰ ਦੀ ਵੀ ਜਾਣਦੇ ਆ, ਪੋਲਿਟਿਕਸ ਵੀ ਕੀਤੀ ਹੈ, ਜਿਹੜਾ ਥੱਲੇ ਰਹਿ ਕੇ ਘਿਸ ਰਿਹਾ ਹੈ ਉਹ ਵੀ ਜਨਤਾ ਜਾਣ ਰਹੀ ਹੈ ਰਾਹੁਲ ਗਾਂਧੀ ਨੂੰ। ਔਰ ਮੈਨੂੰ ਲੱਗਦਾ ਹੈ ਕਿ ਤਹਿਜ਼ੀਬ ਤੇ ਤਲੀਮ ਵੀ ਰਾਹੁਲ ਗਾਂਧੀ ਨੂੰ ਬਥੇਰੀ ਹੈ। ਆਪਦਿਆਂ ਤੋਂ ਕਿਵੇਂ, ਮੈਂ ਤਾਂ ਦੇਖਿਆ ਕਿ ਗਰੀਬਾਂ ਨੂੰ ਕਿਵੇਂ ਜੱਫੀ ਪਾ ਕੇ, ਕੋਈ ਅਮੀਰ ਨੂੰ ਤਾਂ ਭਾਵੇਂ ਇਗਨੋਰ ਕਰਦੇ, ਗਰੀਬ ਨੂੰ। ਔਰ ਮੇਰੇ ਲੀਡਰ ਨੂੰ ਕੋਈ ਖਰੀਦ ਨਹੀਂ ਸਕਦਾ, ਮੇਰੇ ਲੀਡਰ ਦੇ ਕੋਈ ਐਥਿਕਸ ਨੂੰ ਕੋਈ ਤੋੜ ਨਹੀਂ ਸਕਦਾ। ਸੋ ਕਿਰਪਾ ਕਰਕੇ ਇਹੋ ਜਿਹੀ ਸ਼ਬਦਾਵਲੀ ਦੇ ਨਾਲ ਮੁੱਖ ਮੰਤਰੀ ਸਾਹਿਬ ਤੁਹਾਡਾ ਕੱਦ ਹੀ ਥੱਲੇ ਹੁੰਦਾ ਹੈ। ਵੈਸੇ ਤਾਂ ਬਹੁਤ ਹੀ ਸਾਰਾ ਕੁਝ ਹੀ ਚੰਦ ਚਾੜਿਆ ਪਿਆ ਪੂਰੇ ਪੰਜਾਬ ਦੇ ਵਿੱਚ, ਕੋਈ ਕਸਰ ਤਾਂ ਛੱਡੀ ਨਹੀਂ, ਲੇਕਿਨ ਇਹਦੇ ਨਾਲ ਰਾਹੁਲ ਗਾਂਧੀ ਨੂੰ ਕੋਈ ਫਰਕ ਨਹੀਂ ਪੈਣਾ। ਇਹਦੇ ਨਾਲ ਤੁਹਾਡੀ ਛਵੀ ਡਾਊਨ ਹੋਈ ਹੈ। ਕਿਸੇ ਦੀ ਆਪਦੀ ਗੱਲ ਕਰੋ, ਰਾਹੁਲ ਗਾਂਧੀ ਦੀ ਕਿਉਂ ਗੱਲ ਕਰਦੇ ਹੋ? ਉਧਰਲੇ ਪਾਸੇ ਜਦੋਂ ਪਾਰਲੀਮੈਂਟ 'ਚ ਹੁੰਦੇ ਆ, ਤਿੰਨ ਚਾਰ ਬੰਦੇ ਛੱਡੇ ਹੋਏ ਆ ਵੀ ਤੁਸੀਂ ਰਾਹੁਲ ਗਾਂਧੀ ਨੂੰ ਪੈ ਜਾਣਾ। ਰਾਹੁਲ ਗਾਂਧੀ ਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ। ਸੋ ਮੇਰੀ ਬੇਨਤੀ ਹੈ, ਮੈਂ ਤੁਹਾਡੀ ਇਸ ਸ਼ਬਦਾਵਲੀ ਦੀ ਨਿੰਦਾ ਕਰਦਾ ਹੈ ਔਰ ਮੈਂ ਹਰ ਵਿਅਕਤੀ ਨੂੰ ਕਹਿਣਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੈ, ਆਪੋਜੀਸ਼ਨ ਪਾਰਟੀ ਦਾ ਹੈ, ਕੋਈ ਕਿਸੇ ਦੇ ਇੱਕ ਦੂਜੇ ਦੇ ਖਿਲਾਫ ਹੈ, ਕਦੇ ਵੀ ਮਰਿਆਦਾ ਤੋਂ ਥੱਲੇ ਆ ਕੇ ਸਾਨੂੰ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਸਾਨੂੰ ਆਪਣੇ ਆਪ ਦੇ ਵਿੱਚ ਅੰਦਰ ਝਾਤੀ ਮਾਰ ਕੇ ਵੇਖਣਾ ਚਾਹੀਦਾ ਹੈ। ਕਿਸੇ ਨੂੰ ਨਿੰਦ ਦੇਣਾ, ਕਿਸੇ ਦੇ ਬਾਰੇ ਬੋਲ ਦੇਣਾ ਬੜਾ ਸੌਖਾ ਹੈ, ਇਹ ਨਹੀਂ ਕਰਨਾ ਚਾਹੀਦਾ। ਹਾਂ, ਤੁਸੀਂ ਆਪਣੀ ਕਹਾਣੀ ਸੁਣਾਓ ਕਿ ਮੈਂ ਕੀ ਚੀਜ਼ ਇੰਟਰਵਿਊ ਦੇਣ ਗਏ ਸੀ, ਕੋਈ ਆਪਦੀ ਗੱਲ ਦੱਸੋ ਕਿ ਮੈਂ ਪੰਜਾਬ ਨੂੰ ਆਹ ਸਵਾਰਤਾ, ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ, ਪੰਜਾਬ ਦਾ ਬੱਚਾ ਬੱਚਾ ਆਹ ਕਰ ਰਿਹਾ। ਆਪਣੀ ਗੱਲ ਨਹੀਂ ਹੁੰਦੀ ਤੇ ਗੱਲ ਨੂੰ ਡਾਈਵਰਟ ਕਰਨ ਦੇ ਵਿੱਚ ਤੁਸੀਂ ਬੜੇ ਮਾਹਰ ਹੋ ਤੇ ਕੰਮ ਚੱਕਦਾ।
ਚੰਗੀ ਗੱਲ ਨਹੀਂ ਹੈ, ਮਾੜੀ ਗੱਲ ਹੈ ਔਰ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਪੰਜਾਬ ਇਸ ਗੱਲ ਦੀ ਮਾਫੀ ਮੰਗੇ ਕਿ ਮੈਂ ਰਾਹੁਲ ਗਾਂਧੀ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਮੇਰੀ ਗੱਲ ਚੰਗੀ ਲੱਗੇ ਤਾਂ ਜਰੂਰ ਇਹਦੇ ਤੇ ਆਪਦੇ ਕਮੈਂਟ ਜਰੂਰ ਦਿਓ ਕਿ ਇਹ ਗੱਲ ਸੱਚੀ ਹੈ ਕਿ ਝੂਠੀ ਹੈ। ਮਿਹਰਬਾਨੀ।